ਇੱਕ ਨਗਰ ਦੇ ਵਿੱਚ ਇੱਕ ਕਿਸਾਨ ਤੇ ਉਹਦੀ ਘਰਵਾਲੀ ਰਿਹਾ ਕਰਦੇ ਸੀ। ਰੱਬ ਨੇ ਸਮਾਂ ਪਾ ਕੇ ਉਹਨਾਂ ਨੂੰ ਇੱਕ ਧੀ ਦੀ ਦਾਤ ਦਿੱਤੀ। ਧੀ ਹੌਲੀ-ਹੌਲੀ ਵੱਡੀ ਹੋਈ। ਉਹਨਾਂ ਦੋਨਾਂ ਜਾਣਿਆਂ ਨੇ ਆਪਣੀ ਧੀ ਦਾ, ਆਪਣੀ ਪੁੱਤਰੀ ਦਾ ਦੋ ਨਗਰ ਛੱਡ ਕੇ ਵਿਆਹ ਕਰ ਦਿੱਤਾ। ਧੀ ਆਪਣੇ ਘਰ ਵਿੱਚ ਸੁਖੀ ਵਸਣ ਲੱਗੀ। ਸਮਾਂ ਹੋਇਆ, ਰੱਬ ਵੱਲੋਂ ਸੁਨੇਹਾ ਆਇਆ, ਇਸ ਲੜਕੀ ਦੇ, ਇਸ ਧੀ ਦੇ ਪਿਤਾ ਦੀ ਮੌਤ ਹੋ ਗਈ। ਇਹਦੀ ਬਜ਼ੁਰਗ ਮਾਂ, ਬੁੱਢੀ ਮਾਂ ਹੁਣ ਘਰ ਵਿੱਚ ਇਕੱਲੀ ਰਹਿਣ ਲੱਗੀ। ਘਰ ਦੇ ਵਿੱਚ ਗਰੀਬੀ ਸੀ, ਉੱਪਰੋਂ ਬਹੁਤ ਠੰਡ ਦਾ ਮੌਸਮ ਆਉਣ ਵਾਲਾ ਸੀ, ਸਰਦੀ ਆਉਣ ਵਾਲੀ ਸੀ। ਇਹ ਧੀ ਨੇ ਕਿਸੇ ਦੇ ਹੱਥ ਆਪਣੇ ਪੇਕੇ ਘਰ ਆਪਣੀ ਬੁੱਢੀ ਮਾਂ ਕੋਲ ਸੁਨੇਹਾ ਭੇਜਿਆ ਕਿ ਮਾਂ, ਸਰਦੀ ਹੁਣ ਨੇੜੇ ਆ ਰਹੀ ਆ ਤੇ ਤੂੰ ਘਰ ਵਿੱਚ ਇਕੱਲੀ ਆ, ਤੇਰੇ ਤੋਂ ਘਰ ਵਿੱਚ ਕੰਮ ਨਹੀਂ ਹੋਵੇਗਾ, ਤੂੰ ਕਿਰਪਾ ਕਰਕੇ ਮੇਰੇ ਕੋਲ ਇੱਥੇ ਸਹੁਰੇ ਘਰ ਆ ਜਾ, ਮੈਂ ਤੇਰੀ ਇੱਥੇ ਸਾਂਭ ਸੰਭਾਲ ਕਰਾਂਗੀ ਅਤੇ ਕਮ ਸੇ ਕਮ ਇੱਥੇ ਖਾਣ ਲਈ ਤੈਨੂੰ ਦੋ ਵਕਤ ਦੀ ਰੋਟੀ ਤਾਂ ਮਿਲ ਜਾਵੇਗੀ। ਇਹ ਜਿਹੜੀ ਆਪਣੀ ਧੀ ਰਾਣੀ ਦਾ ਸੁਨੇਹਾ ਸੁਣ ਕੇ ਬਜ਼ੁਰਗ ਮਾਂ ਨੇ ਤਿਆਰੀ ਸ਼ੁਰੂ ਕੀਤੀ ਆ। ਆਪਣੇ ਕੱਪੜੇ ਇੱਕ ਗਠੜੀ ਵਿੱਚ ਬੰਨ੍ਹੇ ਆ। ਪੁਰਾਣਾ ਜ਼ਮਾਨਾ, ਉਹ ਮਾਂ ਦੇ ਕੋਲ ਦੋ ਸੋਨੇ ਦੀਆਂ ਚੂੜੀਆਂ ਸੀਗੀਆਂ। ਉਹਨੇ ਕੀ ਕੀਤੀਆਂ, ਆਪਣੇ ਹੱਥਾਂ ਵਿੱਚ ਪਹਿਨ ਲਈਆਂ ਤੇ ਸੋਚਿਆ ਕਿ ਉੱਥੇ ਜਾ ਕੇ ਮੈਂ ਆਪਣੀ ਧੀ ਰਾਣੀ ਨੂੰ ਚੱਲ ਦੇ ਦੇਵਾਂਗੀ, ਮੈਂ ਸੋਨਾ ਕੀ ਕਰਨਾ। ਜਦੋਂ ਰਸਤੇ ਵਿੱਚ ਜਾ ਰਹੀ ਆ ਤਾਂ ਉਹ ਕੋਈ ਸਾਧਨ ਨਹੀਂ ਸੀ ਹੁੰਦੇ ਪੁਰਾਣੇ ਜ਼ਮਾਨੇ ਵਿੱਚ, ਜੇ ਕੋਈ ਮਿਲ ਜਾਂਦਾ ਸੀ ਤਾਂ ਚਲੇ ਜਾਂਦੇ ਸੀ ਟਾਂਗੇ ਵਗੈਰਾ ਤੇ, ਪਰ ਆਮ ਕਰਕੇ ਤਾਂ ਪੈਦਲ ਹੀ ਯਾਤਰਾ ਕਰਨੀ ਪੈਂਦੀ ਸੀ। ਇਹ ਪੈਦਲ ਜਾ ਰਹੀ ਸੀ। ਦੋ ਠੱਗਾਂ ਦੀ ਨਿਗਾਹ ਇਹ ਬਜ਼ੁਰਗ ਮਾਤਾ ਦੇ ਹੱਥਾਂ ਉੱਪਰ ਪਈ ਆ। ਇਹਨੇ ਸੋਨੇ ਦੀਆਂ ਚੂੜੀਆਂ ਪਹਿਨੀਆਂ ਹੋਈਆਂ ਨੇ। ਉਹ ਠੱਗ ਸੀਗੇ। ਠੱਗਾਂ ਦਾ ਕੰਮ ਕੀ ਹੁੰਦਾ, ਗੱਲਾਂ 'ਚ ਲੈ ਕੇ ਕਿਸੇ ਨੂੰ ਲੁੱਟ ਲੈਣਾ, ਠੱਗ ਲੈਣਾ। ਉਹ ਮਾਤਾ ਦੇ ਪਿੱਛੇ ਲੱਗ ਗਏ। ਬੜੀ ਮਿੱਠੀ ਬੋਲੀ ਬੋਲੀ, ਕਹਿਣ ਲੱਗੇ, ਮਾਤਾ ਜੀ ਕਿੱਧਰ ਨੂੰ ਜਾ ਰਹੇ ਹੋ? ਤਾਂ ਲਿਆਓ ਆ ਜਿਹੜੀ ਪੰਡ ਆ ਸਿਰ ਤੇ ਉੱਪਰ ਚੱਕੀ ਹੋਈ, ਇਹ ਬੋਝ ਚੁੱਕਿਆ ਹੋਇਆ, ਭਾਰ ਚੁੱਕਿਆ ਸਾਨੂੰ ਦੇ ਦਿਓ, ਅਸੀਂ ਚੁੱਕ ਲੈਂਦੇ ਹਾਂ। ਤੁਸੀਂ ਬਜ਼ੁਰਗ ਲੱਗਦੇ ਹੋ, ਤੁਹਾਡੇ ਤੋਂ ਇਉਂ ਲੱਗਦਾ ਚੱਕਿਆ ਨਹੀਂ ਜਾ ਰਿਹਾ। ਉਹ ਬਜ਼ੁਰਗ ਮਾਂ ਭੋਲੀ ਸੀ, ਕਹਿਣ ਲੱਗੀ, ਲਓ ਜੀ ਆਹ ਜਿਹੜਾ ਬੋਝ ਆ ਮੇਰਾ ਤੁਸੀਂ ਚੁੱਕ ਲਓ। ਇੱਥੇ ਇੱਕ ਗੱਲ ਚੇਤੇ ਰੱਖਿਓ, ਜਿਹੜਾ ਵੀ ਕੋਈ ਆ ਕੇ ਤੁਹਾਡਾ ਬੋਝ ਚੁੱਕਦਾ, ਜਾਂ ਤਾਂ ਉਹ ਕੋਈ ਰੱਬੀ ਰੂਹ ਆ ਤੇ ਜਾਂ ਫਿਰ ਦੂਜੀ ਗੱਲ ਇਹ ਆ ਕਿ ਉਹ ਤੁਹਾਨੂੰ ਠੱਗਣਾ ਚਾਹੁੰਦਾ, ਉਹ ਆਪਣਾ ਉੱਲੂ ਸਿੱਧਾ ਕਰਨਾ ਚਾਹੁੰਦਾ, ਐਵੇਂ ਨਹੀਂ ਕੋਈ ਤੁਹਾਡਾ ਬੋਝ ਚੁੱਕਦਾ। ਇਹ ਦੁਨੀਆ ਜਿਹੜੀ ਆ ਬਹੁਤ ਰੰਗੀ ਆ। ਤਾਂ ਉਹ ਠੱਗਾਂ ਨੇ ਗੱਲਾਂ ਗੱਲਾਂ ਵਿੱਚ ਬਜ਼ੁਰਗ ਮਾਤਾ ਦਾ ਬੋਝ ਆਪਣੇ ਸਿਰ ਤੇ ਚੁੱਕ ਲਿਆ ਤੇ ਉਹਦੇ ਨਾਲ ਨਾਲ ਤੁਰਨ ਲੱਗੇ ਆ। ਹੁਣ ਉਹਨਾਂ ਨੇ ਆਪਣੀਆਂ ਗੱਲਾਂ ਸ਼ੁਰੂ ਕਰਤੀਆਂ। ਉਹਨਾਂ ਚੋਂ ਇੱਕ ਠੱਗ ਕਹਿਣ ਲੱਗਾ ਮਾਤਾ ਨੂੰ, ਕਹਿੰਦਾ, ਮਾਤਾ ਜੀ ਤੁਸੀਂ ਕੋਈ ਗੱਲ ਸੁਣਾ ਦਿਓ।
ਉਹ ਬਜ਼ੁਰਗ ਮਾਤਾ ਕਹਿਣ ਲੱਗੀ, ਮੈਂ ਤਾਂ ਬਹੁਤ ਲਾਚਾਰ ਹੋ ਚੁੱਕੀ ਹਾਂ, ਤੁਸੀਂ ਕੋਈ ਗੱਲ ਸੁਣਾਓ। ਇੱਕ ਠੱਗ ਕਹਿਣ ਲੱਗਾ, ਠੀਕ ਆ, ਅਸੀਂ ਗੱਲ ਤਾਂ ਸੁਣਾ ਦਿੰਨੇ ਹਾਂ, ਪਰ ਜੇ ਤੂੰ ਸਾਡੀ ਗੱਲ ਨੂੰ ਵਿੱਚ ਟੋਕ ਦਿੱਤਾ, ਇਹ ਕਹਿ ਦਿੱਤਾ ਕਿ ਇਹ ਗੱਲ ਇੱਦਾਂ ਨਹੀਂ ਹੋ ਸਕਦੀ, ਵਿੱਚ ਨੰਨਾ ਪਾ ਦਿੱਤਾ, ਜਾਂ ਫਿਰ ਇਹ ਕਹਿਤਾ ਕਿ ਇਹ ਗੱਲ ਸੱਚ ਨਹੀਂ ਹੈਗੀ, ਤਾਂ ਮਾਤਾ ਜੀ ਤੁਹਾਡੇ ਹੱਥ ਵਿੱਚ ਜਿਹੜੇ ਸੋਨੇ ਦੇ ਕੰਗਣ ਚੂੜੀਆਂ ਪਹਿਨੀਆਂ ਹੋਈਆਂ ਨੇ, ਇਹਨਾਂ ਵਿੱਚੋਂ ਇੱਕ ਉਤਾਰ ਕੇ ਮੈਨੂੰ ਦੇਣੀ ਪਵੇਗੀ। ਬਜ਼ੁਰਗ ਮਾਂ ਕਹਿਣ ਲੱਗੀ, ਕੋਈ ਗੱਲ ਨਹੀਂ, ਤੁਸੀਂ ਗੱਲ ਦੱਸੋ ਕੀ ਆ। ਫਿਰ ਉਹ ਠੱਗ ਨੇ ਕਹਾਣੀ ਜਿਹੜੀ ਬਣਾ ਕੇ ਇੱਕ ਘੜੀ ਤੇ ਸੁਣਾਉਣੀ ਸ਼ੁਰੂ ਕੀਤੀ, ਕਿਉਂਕਿ ਠੱਗਾਂ ਦਾ ਕੰਮ ਹੁੰਦਾ ਆਪਣੀਆਂ ਗੱਲਾਂ 'ਚ ਲੈਣਾ। ਕਹਿਣ ਲੱਗਾ, ਮਾਂ, ਸਾਡੇ ਨਗਰ ਦੇ ਵਿੱਚ ਨਾ ਇੱਕ ਮੱਝ ਹੁੰਦੀ ਸੀ, ਉਹ ਇੰਨਾ ਦੁੱਧ ਦਿੰਦੀ ਸੀ, ਇੰਨਾ ਦੁੱਧ ਦਿੰਦੀ ਸੀ, ਦਸ ਦਸ ਦਿਨ ਅਸੀਂ ਉਹਦਾ ਦੁੱਧ ਜਿਹੜਾ ਲੋਕਾਂ ਨੂੰ ਵੰਡਦੇ ਫਿਰਦੇ ਸੀ, ਪਰ ਫਿਰ ਵੀ ਉਹ ਮੱਝ ਦਾ ਦੁੱਧ ਨਹੀਂ ਸੀ ਮੁੱਕਦਾ। ਫਿਰ ਅਸੀਂ ਪਿੰਡ ਵਾਲਿਆਂ ਨੇ ਰਲ ਕੇ ਇੱਕ ਟੋਆ ਪੁੱਟਿਆ, ਵੱਡਾ ਸਾਰਾ ਤਲਾਅ ਬਣਾਇਆ ਤੇ ਉਹਦੇ ਵਿੱਚ ਉਹ ਮੱਝ ਦਾ ਦੁੱਧ ਪਾਇਆ। ਕਿਸੇ ਨੇ ਆਉਣਾ ਉਹਦੇ ਵਿੱਚ ਖੱਟਾ ਪਾ ਦੇਣਾ, ਫਿਰ ਕਿਸੇ ਨੇ ਆਉਣਾ ਉਹਦੇ ਵਿੱਚ ਮਧਾਣੀ ਰੜਕ ਦੇਣੀ, ਜਿਹਨੂੰ ਦੁੱਧ ਦੀ ਲੋੜ ਹੋਣੀ, ਦਹੀਂ ਦੀ ਲੋੜ ਹੋਣੀ, ਉਹਨੇ ਉਹ ਲੈ ਜਾਣਾ, ਜਿਹਨੂੰ ਮੱਖਣ ਦੀ ਲੋੜ ਹੋਣੀ ਉਹਨੇ ਉਹ ਲੈ ਜਾਣਾ। ਇਸ ਤਰ੍ਹਾਂ ਸਾਡਾ ਪਿੰਡ ਜਿਹੜਾ ਗੁਜ਼ਾਰਾ ਕਰਦਾ ਰਿਹਾ। ਜਦੋਂ ਇਹ ਗੱਲਾਂ ਠੱਗ ਕਰ ਰਿਹਾ, ਇਹ ਗੱਲਾਂ ਉਹ ਸੀ ਜਿਹੜੀਆਂ ਮੰਨਣ 'ਚ ਨਹੀਂ ਸੀ ਆ ਸਕਦੀਆਂ। ਫੇਰ ਉਦੋਂ ਬੁੱਢੀ ਮਾਈ ਸਿਆਣੀ ਸੀਗੀ ਬਹੁਤ, ਭਾਵੇਂ ਕਿ ਉਹ ਚਲਾਕ ਨਹੀਂ ਸੀ ਠੱਗਾਂ ਦੇ ਵਾਂਗ, ਪਰ ਸਿਆਣੀ ਸੀ। ਕਹਿੰਦੀ, ਪੁੱਤ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ, ਚੰਗੀ ਗੱਲ ਆ। ਉਹਨੇ ਇਹ ਨਹੀਂ ਕਿਹਾ ਕਿ ਇਹ ਗੱਲ ਸੱਚ ਨਹੀਂ ਹੋ ਸਕਦੀ, ਕਿਉਂਕਿ ਜੇ ਗੱਲ ਕਹਿ ਦਿੰਦੀ ਉਹ, ਫਿਰ ਉਹਨੂੰ ਆਪਦੀ ਸੋਨੇ ਦੀ ਚੂੜੀ ਉਤਾਰ ਕੇ ਦੇਣੀ ਪੈਣੀ ਸੀਗੀ। ਤਾਂ ਕਰਕੇ ਮਾਤਾ ਨੇ ਗੱਲ ਨਹੀਂ ਕਹੀ। ਠੱਗ ਸੋਚਣ ਲੱਗੇ ਵੀ ਸਾਡੀ ਤਾਂ ਚਲਾਕੀ ਜਿਹੜੀ ਆ ਮਾਤਾ ਨੇ ਸਮਝ ਲਈ ਆ, ਇਹ ਤਾਂ ਕੁਝ ਬੋਲੀ ਨਹੀਂ, ਹੁਣ ਸਾਨੂੰ ਕੀ ਕਰਨਾ ਚਾਹੀਦਾ। ਫਿਰ ਉਹ ਮਾਤਾ ਕਹਿਣ ਲੱਗੀ, ਹੁਣ ਮੈਂ ਤੁਹਾਨੂੰ ਇੱਕ ਗੱਲ ਸੁਣਾਉਣੀ ਆ, ਜੇ ਤੁਸੀਂ ਉਹ ਗੱਲ ਦੇ ਵਿੱਚ ਇਹ ਕਹਿ ਦਿੱਤਾ, ਟੋਕ ਦਿੱਤਾ, ਇਹ ਗੱਲ ਸੱਚ ਨਹੀਂ ਹੈਗੀ, ਤਾਂ ਤੁਹਾਨੂੰ ਮੈਨੂੰ ਪੰਜ ਸੌ ਰੁਪਈਆ ਦੇਣਾ ਪਊਗਾ। ਕਿਉਂਕਿ ਮਾਤਾ ਉਹਨਾਂ ਦੀ ਚਾਲ ਨੂੰ, ਚਲਾਕੀ ਨੂੰ ਸਮਝ ਚੁੱਕੀ ਸੀ ਕਿ ਮੈਨੂੰ ਠੱਗਣ ਆਏ ਹੋਏ ਆ, ਇਹ ਠੱਗ ਆ। ਮਾਤਾ ਕਹਿਣ ਲੱਗੀ, ਜੇ ਤੂੰ ਮੈਨੂੰ ਟੋਕਿਆ ਤੂੰ ਪੰਜ ਸੌ ਦੇਵੇਂਗਾ। ਦੂਜੇ ਠੱਗ ਨੂੰ ਆਖਿਆ, ਜੇ ਤੂੰ ਮੈਨੂੰ ਵਿੱਚੋਂ ਟੋਕਤਾ, ਮੇਰੀ ਗੱਲ ਨੂੰ ਕਹਿਤਾ ਕਿ ਸੱਚ ਨਹੀਂ ਹੈਗੀ, ਇਹ ਹੋ ਨਹੀਂ ਸਕਦਾ, ਤੂੰ ਵੀ ਪੰਜ ਸੌ ਦੇਵੇਂਗਾ। ਉਹ ਕਹਿਣ ਲੱਗੇ, ਫਸੇ ਵੇ ਸੀ ਹੁਣ। ਮਾਤਾ ਨੂੰ ਕਹਿਣ ਲੱਗੇ, ਤੂੰ ਗੱਲ ਸੁਣਾ। ਮਾਤਾ ਕਹਿਣ ਲੱਗੀ, ਬਹੁਤ ਪੁਰਾਣੇ ਸਮੇਂ ਦੀ ਗੱਲ ਆ, ਮੇਰੇ ਪਿਤਾ ਜੀ ਕੋਲ ਕੋਈ ਰਾਹੀ ਪਾਂਧੀ ਆਇਆ। ਮੇਰੇ ਪਿਤਾ ਜੀ ਨੇ ਉਹਦੀ ਆਓ ਭਗਤ ਕੀਤੀ, ਉਹਦੀ ਸੇਵਾ ਕੀਤੀ। ਜਾਂਦਾ ਜਾਂਦਾ ਉਹ ਇੰਨਾ ਖੁਸ਼ ਹੋਇਆ, ਮੇਰੇ ਪਿਤਾ ਜੀ ਨੂੰ ਨਰਮੇ ਦੇ ਦੋ ਬੂਟੇ ਦੇ ਗਿਆ। ਉਹ ਨਰਮਾ ਇੰਨਾ ਵੱਧ ਗਿਆ, ਇੰਨਾ ਵੱਧ ਗਿਆ ਕਿ ਆਸ-ਪਾਸ ਦੇ ਪਿੰਡ ਦੇ ਜਿਹੜੇ ਲੋਕ ਸੀਗੇ ਉਹ ਮੇਰੇ ਪਿਤਾ ਜੀ ਤੋਂ ਹੀ ਨਰਮਾ ਲੈਣ ਆਉਂਦੇ ਸੀ। ਸਾਰੇ ਪਿੰਡ ਦੇ ਲੋਕ ਰਜਾਈਆਂ ਤਲਾਈਆਂ ਭਰਾਉਣ ਵਾਸਤੇ ਨਰਮਾ ਸਾਡੇ ਕੋਲੋਂ ਹੀ ਲਿਜਾਂਦੇ ਸੀ। ਇੰਨਾ ਹੀ ਨਹੀਂ, ਸਾਡੇ ਪਿੰਡ ਦੇ ਹਟ ਕੇ ਦੂਰੀ 'ਤੇ ਇੱਕ ਮਿੱਲ ਲੱਗੀ ਸੀ ਨਰਮੇ ਦੀ, ਉਹਨੂੰ ਵੀ ਨਰਮਾ ਸਾਡੇ ਕੋਲੋਂ ਹੀ ਜਾਂਦਾ ਸੀ।
ਫਿਰ ਮਾਤਾ ਕਹਿਣ ਲੱਗੀ ਕਿ ਮੈਨੂੰ ਤਾਂ ਇਉਂ ਲੱਗਦਾ ਕਿ ਸਾਰੇ ਹੀ ਸਾਡੇ ਨਰਮੇ ਦੇ ਕੱਪੜੇ ਪਾਉਂਦੇ ਆ, ਇੰਨਾ ਹੀ ਨਹੀਂ ਤੁਸੀਂ ਵੀ ਸਾਡੇ ਨਰਮੇ ਦੇ ਕੱਪੜੇ ਪਾਏ ਆ, ਮੈਨੂੰ ਤਾਂ ਇਉਂ ਲੱਗਦਾ ਜਿਹੜੀਆਂ ਲੋਈਆਂ ਉੱਪਰ ਲਈਆਂ ਹੋਈਆਂ ਨੇ ਤੇ ਇਹ ਵੀ ਸਾਡੇ ਨਰਮੇ ਦੀਆਂ ਨੇ। ਤਾਂ ਉਹਨਾਂ ਨੇ ਉਹ ਲੋਈਆਂ ਉਤਾਰ ਕੇ ਆਪਣੇ ਹੱਥਾਂ ਵਿੱਚ ਫੜ ਲਈਆਂ ਅਤੇ ਸਮਝ ਗਏ ਕਿ ਗੱਲਾਂ ਬਾਤਾਂ ਦੇ ਵਿੱਚ ਮਾਤਾ ਨੂੰ ਹਰਾਇਆ ਨਹੀਂ ਜਾ ਸਕਦਾ। ਫਿਰ ਉਹ ਦੋਵੇਂ ਠੱਗ ਕਹਿਣ ਲੱਗੇ, ਚੱਲ ਛੱਡ ਮਾਂ ਇਹਨਾਂ ਗੱਲਾਂ ਨੂੰ, ਤੂੰ ਐਂ ਕਰ ਸਾਨੂੰ ਕੁਝ ਛਕਾ ਦੇ, ਅਸੀਂ ਤੇਰੇ ਪੁੱਤਾਂ ਵਰਗੇ ਹਾਂ, ਸਾਨੂੰ ਬਹੁਤ ਭੁੱਖ ਲੱਗੀ ਆ, ਖਾਣ ਲਈ ਕੁਝ ਦੇ ਦੇ। ਉਹ ਬੁੱਢੀ ਮਾਂ ਕਹਿਣ ਲੱਗੀ, ਇੱਥੇ ਮੈਂ ਕਿਵੇਂ ਹੁਣ ਖਾਣੇ ਦਾ ਪ੍ਰਬੰਧ ਕਰ ਸਕਦੀ ਹਾਂ, ਆਪਾਂ ਅਗਲੇ ਪਿੰਡ ਚੱਲਦੇ ਹਾਂ। ਆਹ ਮੇਰੇ ਕੋਲ ਜਿਹੜੀ ਸੋਨੇ ਦੀ ਇਹ ਚੂੜੀ ਆ, ਇਹਨਾਂ ਵਿੱਚੋਂ ਇੱਕ ਚੂੜੀ ਮੈਂ ਵੇਚ ਦਿਆਂਗੀ, ਉਹਦਾ ਜੋ ਵੀ ਪੈਸਾ ਆਵੇਗਾ ਉਹਦਾ ਕੁਝ ਨਾ ਕੁਝ ਲੈ ਕੇ ਤੁਹਾਨੂੰ ਖਵਾ ਦੇਵਾਂਗੀ। ਇਹਨਾਂ ਦੇ ਮਨ ਵਿੱਚ ਲਾਲਚ ਆ ਗਿਆ ਕਿ ਬੁੱਢੀ ਮਾਂ ਹੁਣ ਆਪਣੇ ਸੋਨੇ ਦੀ ਵੰਗ ਨੂੰ ਇੱਕ ਨੂੰ ਵੇਚੂਗੀ, ਚੂੜੀ ਨੂੰ ਵੇਚੂਗੀ, ਜਿਹੜੇ ਪੈਸੇ ਆਉਣਗੇ ਆਪਾਂ ਇਹ ਤੋਂ ਲੁੱਟ ਲਾਂਗੇ। ਉਹ ਬੁੱਢੀ ਮਾਂ ਦੇ ਬਜ਼ੁਰਗ ਮਾਤਾ ਦੇ ਨਾਲ ਨਾਲ ਜਾਂਦੇ ਆ। ਅੱਗੇ ਇੱਕ ਨਗਰ ਆਉਂਦਾ, ਨਗਰ ਦੇ ਵਿੱਚ ਇੱਕ ਬਹੁਤ ਵੱਡਾ ਬਾਜ਼ਾਰ ਆਉਂਦਾ ਤੇ ਉਹ ਮਾਈ ਦੇਖਦੀ ਆ ਉੱਥੇ ਇੱਕ ਗਹਿਣਿਆਂ ਦੀ ਦੁਕਾਨ ਆ। ਇਹਨਾਂ ਦੋਨਾਂ ਠੱਗਾਂ ਨੂੰ ਆਖਦੀ ਆ, ਤੁਸੀਂ ਇਉਂ ਕਰੋ, ਇੱਥੇ ਰੁਕੋ, ਮੈਂ ਉਹ ਸਾਹਮਣੇ ਵਾਲੀ ਦੁਕਾਨ ਵਿੱਚ ਜਾਂਦੀ ਹਾਂ ਤੇ ਉੱਥੇ ਆਪਣੀ ਇਹ ਸੋਨੇ ਦੀ ਚੂੜੀ ਵੇਚ ਕੇ ਆਉਂਦੀ ਹਾਂ, ਤੇ ਜੇ ਭਾਅ ਬਣਿਆ ਤੇ ਮੈਂ ਇੱਕ ਵੇਚੂੰਗੀ, ਜੇ ਬਹੁਤਾ ਚੰਗਾ ਲੱਗਾ ਮੈਨੂੰ ਫਿਰ ਮੈਂ ਦੋ ਵੀ ਵੇਚ ਸਕਦੀ ਹਾਂ। ਜਦੋਂ ਅੰਦਰ ਜਾਂਦੀ ਆ, ਉੱਥੇ ਜਾ ਕੇ ਸੇਠ ਨੂੰ ਤੇ ਉੱਥੇ ਦੁਕਾਨ ਦੇ ਮਾਲਕ ਨੂੰ ਆਖਦੀ ਆ ਕਿ ਅਸਲ ਦੇ ਵਿੱਚ ਉਹ ਸਾਹਮਣੇ ਦੇਖੋ ਜਿਹੜੇ ਦੋ ਜਾਣੇ ਆ ਨਾ, ਉਹ ਮੇਰੇ ਛੋਟੇ ਹੁੰਦੇ ਦੇ ਮੈਂ ਪਾਲੇ ਹੋਏ ਮੇਰੇ ਨੌਕਰ ਨੇ, ਮੇਰੇ ਸ਼ਾਗਿਰਦ ਨੇ, ਮੈਂ ਹੁਣ ਉਹਨਾਂ ਨੂੰ ਆਪ ਜੀ ਨੂੰ ਦੇਣਾ ਚਾਹੁੰਦੀ ਹਾਂ, ਇੱਥੇ ਇਹਨਾਂ ਦਾ ਮੁੱਲ ਤੈਅ ਕਰੋ, ਕਿੰਨੇ ਪੈਸੇ ਤੁਸੀਂ ਮੈਨੂੰ ਇਹਨਾਂ ਦੇ ਦਿਓਗੇ। ਫਿਰ ਉਹ ਕਹਿਣ ਲੱਗੇ ਕਿ ਇੱਕ ਦਾ ਮੈਂ ਪੰਜ ਸੌ ਰੁਪਈਆ ਮੰਗਦੀ ਹਾਂ। ਉਹ ਬਜ਼ੁਰਗ ਮਾਈ ਨੇ ਇਸ਼ਾਰਾ ਕੀਤਾ ਉਹਨਾਂ ਦੇ ਵੱਲ, ਠੱਗਾਂ ਦੇ ਵੱਲ, ਕਿ ਇੱਕ ਕਿ ਦੋ। ਉਹਨਾਂ ਨੇ ਸਮਝਿਆ ਕਿ ਪੁੱਛ ਰਹੀ ਆ ਇੱਕ ਚੂੜੀ ਵੇਚਾਂ ਕਿ ਦੂਜੀ ਚੂੜੀ ਵੀ ਨਾਲ ਹੀ ਵੇਚਦਾਂ। ਤਾਂ ਇੱਕ ਠੱਗ ਕਹਿਣ ਲੱਗਾ, ਉਹਨੇ ਇੱਕ ਉਂਗਲੀ ਖੜ੍ਹੀ ਕੀਤੀ ਕਿ ਇੱਕ ਹੀ ਵੇਚ ਦੇ, ਪਰ ਦੂਜਾ ਲਾਲਚੀ ਸੀਗਾ ਜ਼ਿਆਦਾ, ਕਹਿੰਦਾ ਨਹੀਂ ਨਹੀਂ ਦੋਵੇਂ ਵੇਚ ਦੇ। ਉਹਨੇ ਦੋ ਉਂਗਲੀਆਂ ਖੜ੍ਹੀਆਂ ਕਰਤੀਆਂ। ਉੱਧਰੋਂ ਮਾਈ ਜਿਹੜੀ ਆ ਫਿਰ ਉਹਨਾਂ ਦਾ ਮੁੱਲ ਲਾਉਂਦੀ ਆ, ਕਹਿੰਦੀ ਇਹਨਾਂ ਨੂੰ ਮੈਂ ਵੇਚਣਾ, ਮੈਂ ਪੰਜ ਸੌ ਰੁਪਈਆ ਇੱਕ ਦਾ ਲੈਣਾ। ਦੁਕਾਨਦਾਰ ਸੇਠ ਕਹਿਣ ਲੱਗਾ, ਨਹੀਂ ਪੰਜ ਸੌ ਤਾਂ ਜ਼ਿਆਦਾ, ਮੈਂ ਤੈਨੂੰ ਤਿੰਨ ਸੌ ਰੁਪਈਆ ਇੱਕ ਜਾਣੇ ਦਾ ਦੇ ਸਕਦਾ। ਉਹ ਮਾਈ ਨੇ ਛੇ ਸੌ ਰੁਪਈਆ ਉਹਨਾਂ ਦਾ ਲੈ ਲਿਆ, ਤਿੰਨ ਸੌ ਇੱਕ ਜਾਣੇ ਦਾ, ਤਿੰਨ ਸੌ ਇੱਕ ਜਾਣੇ ਦਾ, ਛੇ ਸੌ ਰੁਪਈਆ ਲੈ ਕੇ ਵਾਪਸ ਬਾਹਰ ਆਈ ਆ ਤੇ ਉਹਨਾਂ ਨੂੰ ਕਹਿਣ ਲੱਗੀ, ਹੁਣ ਮੈਂ ਪੈਸੇ ਆ ਜਿਹੜੇ ਲੈ ਲਏ ਆ ਸੇਠ ਤੋਂ, ਆਹ ਦੇਖੋ ਮੈਂ ਉਹ ਜਿਹੜੀ ਆਪਣੀ ਵੰਗ ਆ ਵੇਚ ਦਿੱਤੀ ਆ ਤੇ ਤੁਹਾਡੇ ਵਾਸਤੇ ਮੈਂ ਕੁਝ ਲੈ ਕੇ ਆਉਂਦੀ ਆ, ਇੱਥੇ ਰੁਕੋ, ਰਾਸ਼ਨ ਪਾਣੀ ਲੈ ਕੇ ਆਵਾਂਗੀ, ਹੋ ਸਕਦਾ ਮੈਂ ਥੋੜ੍ਹਾ ਲੇਟ ਹੋ ਜਾਵਾਂ, ਪਰ ਮੇਰਾ ਇੰਤਜ਼ਾਰ ਕਰਿਓ। ਦੋਨੇ ਜਾਣੇ ਉੱਥੇ ਰੁਕਦੇ ਆ, ਇੰਤਜ਼ਾਰ ਕਰਦੇ ਆ। ਇੰਨੇ ਚਿਰ ਦੇ ਵਿੱਚ ਸੇਠ ਬਾਹਰ ਆਉਂਦਾ, ਇੱਕ ਉਹ ਸਾਫ਼ ਸਫਾਈ ਵਾਲਾ ਕੱਪੜਾ ਲਿਆਉਂਦਾ ਤੇ ਇੱਕ ਝਾੜੂ।
ਇਹਨਾਂ ਦੋਨਾਂ ਠੱਗਾਂ ਦੇ ਹੱਥ ਵਿੱਚ ਫੜਾ ਦਿੰਦਾ। ਇੱਕ ਨੂੰ ਕਹਿੰਦਾ, ਆ ਲੈ ਝਾੜੂ ਫੜ, ਦੂਜੇ ਨੂੰ ਕਹਿਣ ਲੱਗਾ, ਲੈ ਕੱਪੜਾ ਫੜ। ਇਹ ਕਹਿੰਦੇ, ਆਹ ਕੀ ਆ, ਸਾਨੂੰ ਕੁਝ ਸਮਝ ਨਹੀਂ ਆ ਰਹੀ। ਉਹ ਕਹਿੰਦੇ, ਉਹ ਬੀਬੀ ਜਿਹੜੀ ਆ ਨਾ ਤੁਹਾਡੀ ਮਾਲਕਣ, ਉਹਨੂੰ ਮੈਂ ਤੁਹਾਡੇ ਪੈਸੇ ਦਿੱਤੇ ਆ, ਤੁਹਾਨੂੰ ਖਰੀਦਿਆ, ਤੁਸੀਂ ਮੇਰੇ ਗੁਲਾਮ ਹੋ ਤੇ ਕੰਮ ਕਰੋ, ਚਲੋ ਦੁਕਾਨ ਦੇ ਵਿੱਚ। ਦੋਨਾਂ ਠੱਗਾਂ ਨੇ ਸਿਰ ਤੇ ਹੱਥ ਮਾਰਿਆ, ਕਹਿਣ ਲੱਗੇ, ਆਹ ਕੀ ਹੋ ਗਿਆ, ਅਸੀਂ ਤਾਂ ਮਾਈ ਨੂੰ ਠੱਗਣ ਆਏ ਸੀ, ਖੁਦ ਠੱਗੇ ਗਏ, ਹੱਦ ਹੋ ਗਈ, ਕਮਾਲ ਹੋ ਗਈ। ਇਸ ਤਰ੍ਹਾਂ ਦੋਨੋਂ ਠੱਗ ਬੜੇ ਹੈਰਾਨ ਹੋਏ। ਸੰਗਤ ਜੀ, ਇਹ ਜਿਹੜੀ ਕਹਾਣੀ ਹੈ ਇਹਦੇ ਵਿੱਚੋਂ ਬਹੁਤ ਵਧੀਆ ਸਾਨੂੰ ਸਿੱਖਿਆ ਮਿਲਦੀ ਆ। ਉਹ ਇਹ, ਕਈ ਵਾਰੀ ਅਸੀਂ ਕਿਸੇ ਲਈ ਖੂਹ ਪੁੱਟਦੇ ਹਾਂ, ਪਰ ਉਹ ਖੂਹ ਦੇ ਵਿੱਚ ਆਪ ਹੀ ਡਿੱਗ ਪੈਂਦੇ ਹਾਂ। ਗੁਰਬਾਣੀ ਵੀ ਸਾਨੂੰ ਕਹਿੰਦੀ ਆ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਜਿਹੜਾ ਕੁਝ ਅਸੀਂ ਬੀਜਦੇ ਹਾਂ ਸਾਨੂੰ ਹੀ ਵੱਢਣਾ ਪੈਂਦਾ, ਸਾਨੂੰ ਹੀ ਖਾਣਾ ਪੈਂਦਾ। ਧਰਤੀ 'ਚ ਤਾਂ ਇਹ ਚੀਜ਼ ਆ ਕਿ ਬੀਜ ਕੋਈ ਬੀਜਦਾ, ਸੰਭਾਲ ਕੋਈ ਕਰਦਾ, ਵੱਢਦਾ ਕੋਈ ਆ, ਖਾਂਦਾ ਕੋਈ ਆ। ਪਰ ਇਹ ਕਰਮਾਂ ਦੀ ਧਰਤੀ ਇਹੋ ਜਿਹੀ ਆ, ਇਹਦੇ ਵਿੱਚ ਜਿਹੜਾ ਬੀਜ ਬੀਜਦਾ ਉਹੀ ਵੱਢਦਾ, ਉਹੀ ਖਾਂਦਾ। ਤਾਂ ਸਾਨੂੰ ਕਦੇ ਵੀ ਕਿਸੇ ਨਾਲ ਠੱਗੀ, ਧੋਖਾ, ਦਗਾ ਨਹੀਂ ਕਰਨਾ ਚਾਹੀਦਾ। ਇਹ ਦਸਵੇਂ ਪਾਤਸ਼ਾਹ ਜੀ ਦੇ ਵੀ ਬਚਨ ਆ, ਕਦੇ ਵੀ ਕਿਸੇ ਨਾਲ ਧੋਖਾ ਨਹੀਂ ਕਰਨਾ, ਠੱਗੀ ਨਹੀਂ ਕਰਨੀ। ਅੱਜ ਕੱਲ੍ਹ ਜਿਹੜੇ ਲੋਕ ਆ, ਛੇਤੀ ਅਮੀਰ ਹੋਣ ਦੇ ਚੱਕਰ ਵਿੱਚ ਭਰਾ ਭਰਾ ਨੂੰ ਠੱਗੀ ਜਾਂਦਾ, ਰਿਸ਼ਤੇ ਨਾਤੇ ਕੋਈ ਰਹਿ ਨਹੀਂ ਗਏ ਕਲਯੁੱਗ ਦੇ ਵਿੱਚ। ਤਾਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਆ, ਕਦੇ ਵੀ ਭੁੱਲ ਕੇ ਕਿਸੇ ਨਾਲ ਠੱਗੀ ਨਹੀਂ ਕਰਨੀ ਚਾਹੀਦੀ। ਇਹ ਸਮੇਂ ਦਾ ਪਹੀਆ, ਇਹ ਚੱਕਰ ਆ ਸਮੇਂ ਦਾ, ਘੁੰਮ ਕੇ ਆਪਣੇ ਵੱਲ ਹੀ ਆਉਣਾ। ਇਹ ਰਬੜ ਦੀ ਗੇਂਦ ਆ, ਜਿਹੜੇ ਕਰਮ ਆਪਾਂ ਕਰਾਂਗੇ ਆਪਣੇ ਵੱਲ ਹੀ ਆਉਣੇ ਆ। ਰਬੜ ਦੀ ਗੇਂਦ ਨੂੰ ਆਪਾਂ ਕੰਧ 'ਚ ਮਾਰੀਏ, ਵਾਪਸ ਆਪਣੇ ਕੋਲ ਹੀ ਆਉਂਦੀ ਹੈ ਨਾ। ਤਾਂ ਇਹ ਸਮੇਂ ਦਾ ਚੱਕਰ ਆ ਵੀ ਆਪਾਂ ਜੋ ਕਰਾਂਗੇ ਸਾਨੂੰ ਮਿਲਣਾ। ਇਸ ਕਰਕੇ ਸਾਨੂੰ ਚੰਗੇ ਕਰਮ ਕਰਨੇ ਚਾਹੀਦੇ ਆ, ਨਾ ਕਿ ਮਾੜੇ। ਅੱਜ ਕੱਲ੍ਹ ਦੇ ਲੋਕ ਜਿਹੜੇ ਆ ਉਹ ਸਿਰਫ ਮਾਇਆ ਨੂੰ ਹੀ ਸਭ ਕੁਝ ਮੰਨਦੇ ਆ, ਰੱਬ ਨੂੰ ਵੀ ਨਹੀਂ ਮੰਨਦੇ, ਉਹਨਾਂ ਲਈ ਪੈਸਾ ਹੀ ਰੱਬ ਆ। ਹੁਣ ਉਹ ਬਜ਼ੁਰਗ ਮਾਈ ਦੀਆਂ ਦੋ ਗੱਲਾਂ ਚੇਤੇ ਰੱਖਿਓ। ਇੱਕ ਤਾਂ ਜਦੋਂ ਸਾਨੂੰ ਇਹੋ ਜਿਹੇ ਠੱਗ ਮਿਲ ਜਾਣ, ਸਾਨੂੰ ਹੌਸਲੇ ਤੋਂ, ਸਮਝਦਾਰੀ ਤੋਂ ਕੰਮ ਲੈਣਾ ਚਾਹੀਦਾ। ਤੇ ਦੂਜੀ ਗੱਲ, ਸਿਆਣਪ ਜਿਹੜੀ ਆ ਉਹ ਆਪਣੀ ਰੱਖਿਆ ਲਈ ਵਰਤਣੀ ਚਾਹੀਦੀ ਆ, ਨਾ ਕਿ ਦੂਜਿਆਂ ਨੂੰ ਠੱਗਣ ਵਾਸਤੇ। ਉਹ ਮਾਈ ਨੇ ਸਿਆਣਪ ਵਰਤੀ ਹੈ, ਚਲਾਕੀ ਨਹੀਂ। ਉਹਨੂੰ ਚਲਾਕੀ ਨਹੀਂ ਕਿਹਾ ਜਾ ਸਕਦਾ। ਚਲਾਕੀ ਵਰਤੀ ਸੀ ਠੱਗਾਂ ਨੇ, ਮਾਈ ਨੇ ਸਿਆਣਪ ਵਰਤੀ ਹੈ। ਸਾਨੂੰ ਚਲਾਕੀਆਂ ਛੱਡਣੀਆਂ ਚਾਹੀਦੀਆਂ ਤੇ ਸਿਆਣਪ ਜਿਹੜੀ ਆ, ਵਿਵੇਕ ਬੁੱਧ ਜਿਹੜੀ ਆ ਮਾਲਕ ਵੱਲੋਂ ਮਿਲੀ ਹੋਈ, ਉਹਦੀ ਵਰਤੋਂ ਕਰਨੀ ਚਾਹੀਦੀ ਆ। ਤੇ ਜਦੋਂ ਵੀ ਕੋਈ ਸਾਡੇ ਕੋਲ ਆਉਂਦਾ ਸਾਨੂੰ ਮਿਲਣ ਵਾਸਤੇ, ਉਹਦੀ ਅੱਖ ਨੂੰ ਪਛਾਣੋ। ਦੂਜੀ ਵੱਡੀ ਗੱਲ ਇਹ ਆ ਵੀ ਦੇਖੋ ਵੀ ਉਹਦੀਆਂ ਅੱਖਾਂ 'ਚ ਕੀ ਆ, ਜੋ ਬੋਲਦਾ ਉਹਦੀਆਂ ਅੱਖਾਂ ਦੇ ਨਾਲ ਉਹ ਚੀਜ਼ ਮਿਲਦੀ ਆ। ਝੂਠਾ ਬੰਦਾ ਕਦੇ ਵੀ ਅੱਖ ਮਿਲਾ ਕੇ ਗੱਲ ਨਹੀਂ ਕਰ ਸਕਦਾ। ਇਸ ਕਰਕੇ ਬੰਦਾ ਆਪਣੀ ਅੱਖ ਤੋਂ ਪਛਾਣਿਆ ਜਾਂਦਾ। ਤਾਂ ਇਹ ਚੀਜ਼ਾਂ ਜ਼ਰੂਰ ਸਾਨੂੰ ਨੋਟ ਕਰਨੀਆਂ ਚਾਹੀਦੀਆਂ ਨੇ ਤੇ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਨੂੰ ਧੋਖਾ ਨਹੀਂ ਦੇਣਾ ਚਾਹੀਦਾ। ਇਹ ਸਿੱਖਿਆ ਲੈ ਕੇ ਚੱਲੀਏ।
ਤਾਂ ਜ਼ਰੂਰ ਅਸੀਂ ਕਾਮਯਾਬ ਹੋ ਸਕਦੇ ਹਾਂ, ਕਿਉਂਕਿ ਸਭਨਾ ਕਾ ਦਰ ਲੇਖਾ ਹੋਏ। ਜੇ ਅਸੀਂ ਕਿਸੇ ਨਾਲ ਠੱਗੀਆਂ ਧੋਖੇ ਕਰਾਂਗੇ, ਜਿਵੇਂ ਮਲਕ ਭਾਗੋ ਕਰਦਾ ਸੀ, ਲੋਕਾਂ ਦਾ ਗਰੀਬਾਂ ਦਾ ਖੂਨ ਜਿਹੜਾ ਸੀ ਪੀਂਦਾ ਸੀਗਾ, ਤੇ ਗੁਰੂ ਨਾਨਕ ਸਾਹਿਬ ਜੀ ਨੇ ਉਹਨੂੰ ਰੋਕਿਆ ਸੀ ਨਾ, ਤੇ ਭਾਈ ਲਾਲੋ ਜੀ ਦੇ ਘਰੇ ਜਾ ਕੇ ਪ੍ਰਸ਼ਾਦਾ ਛਕਿਆ ਸੀ, ਮਲਕ ਭਾਗੋ ਨੂੰ ਉਹਦੇ ਮਾਲ ਪੂੜਿਆਂ ਚੋਂ ਖੂਨ ਦਿਖਾਇਆ ਸੀ। ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਪਰਾਇਆ ਹੱਕ ਨਹੀਂ ਖਾਣਾ ਚਾਹੀਦਾ। ਸਿੱਖਿਆ ਤਾਂ ਬਹੁਤ ਵੱਡੀ ਮਿਲਦੀ ਆ, ਕਈ ਵਾਰੀ ਇਹੋ ਜਿਹੀ ਕਹਾਣੀ ਵੀ ਸਾਨੂੰ ਸਿੱਖਿਆ ਦੇ ਜਾਂਦੀ ਆ। ਗੱਲ ਤਾਂ ਇਹ ਆ ਵੀ ਅਸੀਂ ਇਹਦਾ ਨਿਚੋੜ, ਇਹਦਾ ਸਿੱਟਾ ਕੀ ਕੱਢਦੇ ਹਾਂ, ਇਹ ਗੱਲ ਸਾਡੇ ਤੇ ਨਿਰਭਰ ਹੈ। ਇਹ ਕਹਾਣੀ ਨੂੰ ਅਸੀਂ ਕਿਵੇਂ ਲੈਂਦੇ ਹਾਂ। ਹੋ ਸਕਦਾ ਇਹ ਕਹਾਣੀ ਹੋਈ ਨਾ ਹੋਵੇ, ਝੂਠੀ ਹੋਵੇ, ਪਰ ਸੱਚੀ ਸਿੱਖਿਆ ਸਾਨੂੰ ਦੇ ਕੇ ਚੱਲੀ ਆ। ਪੱਲੇ ਜ਼ਰੂਰ ਬੰਨ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।